ਤਾਂ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਹੋਇਆ ਹੈ। ਪਰਸੋਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਮੋਹਾਲੀ ਦੀਆਂ ਦਿਖਾ ਰਹੇ ਹਾਂ ਔਰ ਮੌਸਮ ਵਿਭਾਗ ਦਾ ਹੁਣੇ-ਹੁਣੇ ਅਲਰਟ ਵੀ ਜਾਰੀ ਹੋਇਆ। ਮੌਸਮ ਵਿਭਾਗ ਦਾ ਵੱਡਾ ਅਪਡੇਟ ਸਾਹਮਣੇ ਆਇਆ ਹੈ। ਅੱਜ, ਕੱਲ ਤੇ ਪਰਸੋਂ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਧੁੱਪ ਵੀ ਰਹੇਗੀ ਔਰ ਪਰ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਪਰ 3 ਦਿਨ ਮੌਸਮ ਕੁਝ ਇਸ ਤਰ੍ਹਾਂ ਦਾ ਹੀ ਰਹੇਗਾ, ਸੁਹਾਵਣਾ ਮੌਸਮ ਰਹੇਗਾ। ਕਈ ਥਾਵਾਂ ਤੇ ਬੱਦਲ, ਕਈ ਥਾਵਾਂ ਤੇ ਕਿਣਮਿਣ ਤੇ ਕਈ ਥਾਵਾਂ ਤੇ ਭਾਰੀ ਮੀਂਹ। ਪਰ ਪਰਸੋਂ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਤਸਵੀਰਾਂ ਤੁਹਾਨੂੰ ਅਸੀਂ ਮੋਹਾਲੀ ਦੀਆਂ ਦਿਖਾ ਰਹੇ ਹਾਂ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਕਮੈਂਟ ਕਰ ਸਕਦੇ ਹੋ, ਦੱਸ ਸਕਦੇ ਹੋ ਕਿਸ ਕਿਸ ਥਾਂ ਤੇ ਕੀ ਸਮੱਸਿਆ ਆ ਰਹੀ ਹੈ ਔਰ ਕਿਸ ਕਿਸ ਥਾਂ ਤੇ ਧੁੱਪ ਨਿਕਲੀ ਹੋਈ ਹੈ। ਕਿਉਂਕਿ ਜੇਕਰ ਜਲੰਧਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉਹਨਾਂ ਇਲਾਕਿਆਂ ਦੇ ਵਿੱਚ ਧੁੱਪ ਨਿਕਲੀ ਹੋਈ ਹੈ। ਪਰ ਮੋਹਾਲੀ ਦੀ ਗੱਲ ਕਰੀਏ ਔਰ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ, ਰੋਪੜ ਦੀ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਬੱਦਲ ਛਾਏ ਹੋਏ ਨੇ। ਤਾਂ ਪਿਛਲੇ 10-15 ਦਿਨਾਂ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਤਾਪਮਾਨ 'ਚ ਬਹੁਤ ਵੱਡੀ ਗਿਰਾਵਟ ਆਈ ਹੈ। ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ, ਕਿਉਂਕਿ ਜਿਸ ਤਰੀਕੇ ਨਾਲ ਗਰਮੀ ਜੋ ਸੀਗੀ ਜੂਨ ਦੇ ਮਹੀਨੇ ਦੇ ਵਿੱਚ, ਉਸਨੇ ਲੋਕਾਂ ਨੂੰ ਤੜਫਾ ਕੇ ਰੱਖ ਦਿੱਤਾ ਸੀਗਾ। ਰਿਕਾਰਡ ਟੁੱਟੇ ਸੀ ਗਰਮੀ ਦੇ ਪਿਛਲੇ 46 ਸਾਲ ਦੇ। ਪਰ ਹੁਣ ਜੋ ਮੌਸਮ ਵਧੀਆ ਹੋਇਆ ਪਿਛਲੇ 10-15 ਦਿਨਾਂ 'ਚ, ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਪਰ ਕਈ ਇਲਾਕਿਆਂ ਦੇ ਵਿੱਚ ਪਾਣੀ ਵੱਧ ਭਰਨ ਕਰਕੇ ਲੋਕ ਤੰਗ ਪਰੇਸ਼ਾਨ ਵੀ ਹੋਇਆ। ਲੋਕਾਂ ਨੂੰ ਇਹ ਵੀ ਡਰ ਸਤਾ ਰਿਹਾ ਸੀ ਕਿ ਫਿਰ ਮੁੜ ਤੋਂ ਕਿਤੇ ਹੜ੍ਹਾਂ ਵਾਲੀ ਸਥਿਤੀ ਨਾ ਬਣ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਖਬਰਾਂ ਚੱਲ ਰਹੀਆਂ ਨੇ, ਉੱਤਰਾਖੰਡ ਦੇ ਵਿੱਚ ਕਈ ਜ਼ਿਲ੍ਹਿਆਂ 'ਚ ਹੜ੍ਹ ਆ ਗਏ ਨੇ, ਮੁੰਬਈ ਦੇ ਵਿੱਚ ਗੋਡੇ ਗੋਡੇ ਪਾਣੀ ਚੜਿਆ ਹੋਇਆ, ਨੋਇਡਾ ਦੇ ਵਿੱਚ ਹਾਲਾਤ ਕਈ ਇਲਾਕਿਆਂ ਦੇ ਮਾੜੇ ਹੋਏ ਪਏ ਨੇ। ਤਾਂ ਯੂਪੀ ਦੇ ਪੀਲੀਭੀਤ ਇਲਾਕੇ ਦੇ ਵਿੱਚ, ਬਰੇਲੀ ਇਲਾਕੇ ਦੇ ਵਿੱਚ ਹੜ੍ਹ ਵਰਗੀ ਸਥਿਤੀ, ਕਈ ਥਾਵਾਂ ਤੇ ਹੜ੍ਹਾਂ ਨੇ ਤਬਾਹੀ ਮਚਾ ਦਿੱਤੀ ਹੈ। ਤਾਂ ਡਰ ਜ਼ਰੂਰ ਹੁੰਦਾ ਹੈ, ਕਿਉਂਕਿ ਪਟਿਆਲੇ ਵਾਲੇ ਪਾਸੇ ਘੱਗਰ ਨੂੰ ਮਜ਼ਬੂਤ ਕਰਨ ਦੇ ਵਿੱਚ ਲੋਕ, ਪ੍ਰਸ਼ਾਸਨ ਵੀ ਲੱਗਿਆ ਹੋਇਆ, ਲੋਕ ਵੀ ਡਰ ਜਾਂਦੇ ਨੇ। ਜਿਹੜੇ ਆਲੇ ਦੁਆਲੇ ਦੇ ਪਿੰਡ ਹੋਣ, ਘਰ ਹੋਣ, ਤਾਂ ਲੋਕਾਂ ਨੂੰ ਡਰ ਸਤਾ ਰਿਹਾ ਸੀ। ਤਾਂ ਵੱਡੀ ਅਪਡੇਟ ਦੇ ਰਹੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਦੀ ਆਉਣ ਦੀ ਸਥਿਤੀ ਉਦੋਂ ਜ਼ਿਆਦਾ ਬਣਦੀ ਹੈ ਜਦੋਂ ਹਿਮਾਚਲ ਦੇ ਵਿੱਚ ਮੀਂਹ ਜ਼ਿਆਦਾ ਪੈਂਦਾ ਆ, ਫਿਰ ਜਦੋਂ ਡੈਮ ਦਾ ਪਾਣੀ ਭਰ ਜਾਂਦਾ ਆ, ਫਿਰ ਉਸ ਡੈਮ ਤੋਂ ਪਾਣੀ ਦਰਿਆਵਾਂ ਵੱਲ ਨੂੰ ਛੱਡਣਾ ਪੈਂਦਾ, ਜਿਸ ਕਰਕੇ ਫਿਰ ਘੱਗਰ ਦਾ ਬੰਨ ਟੁੱਟਦਾ, ਸਤਲੁਜ ਦਾ ਬੰਨ ਟੁੱਟਦਾ ਆ। ਜਿਸ ਤਰੀਕੇ ਨਾਲ ਅਸੀਂ ਜਲੰਧਰ, ਸੁਲਤਾਨਪੁਰ ਲੋਧੀ ਇਲਾਕੇ ਦੇਖੇ ਡੁੱਬਦੇ ਹੋਏ ਪਿਛਲੇ ਸਾਲ, ਫਿਰ ਘੱਗਰ ਖਨੌਰੀ ਵਾਲੇ ਪਾਸੇ ਜਦੋਂ ਬੰਨ ਟੁੱਟੇ ਤਾਂ ਉਸਨੇ ਲੋਕਾਂ ਨੂੰ ਤੰਗ ਬਹੁਤ ਕੀਤਾ। ਤਾਂ ਇਹ ਜ਼ਰੂਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਮੁੜ ਤੋਂ ਉਹ ਸਥਿਤੀ ਸਾਨੂੰ ਦੇਖਣੀ ਨਾ ਪਵੇ, ਕਿਉਂਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਹੜ੍ਹਾਂ ਨੇ ਤਬਾਹੀ ਮਚਾਈ ਸੀ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਮੋਹਾਲੀ ਦੀ ਦਿਖਾ ਰਹੇ ਹਾਂ। ਕਾਲੇ ਬੱਦਲ, ਕਾਲੀ ਘਟਾ ਛਾਈ ਹੋਈ ਹੈ, ਕਿਣਮਿਣ ਸ਼ੁਰੂ ਹੋ ਗਈ ਹੈ। ਰਾਹਤ ਭਰੀ ਖਬਰ ਤਾਂ ਹੈ, ਪਰ ਆਉਣ ਵਾਲੇ 2 ਦਿਨ ਮੌਸਮ ਵਿਭਾਗ ਦਾ ਇਹ ਅਲਰਟ ਹੈ ਕਿ ਭਾਰੀ ਮੀਂਹ ਪੈ ਸਕਦਾ ਹੈ। ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਮੌਸਮ ਵਿਭਾਗ ਦੀ ਸਾਂਝੀ ਕਰ ਰਹੇ ਹਾਂ। ਅੱਜ, ਕੱਲ੍ਹ ਤੇ ਪਰਸੋਂ ਕਈ ਜ਼ਿਲ੍ਹਿਆਂ 'ਚ ਕਾਲੇ ਬੱਦਲ ਵੀ ਛਾਏ ਰਹਿਣਗੇ, ਕਈ ਜ਼ਿਲ੍ਹਿਆਂ 'ਚ ਧੁੱਪ ਵੀ ਨਿਕਲੇਗੀ, ਪਰ ਪਰਸੋਂ ਜਿਹੜੇ ਆ ਵੱਧ ਤੋਂ ਵੱਧ ਮੀਂਹ ਪੈਣ ਦੇ ਅਸਾਰ ਨੇ ਔਰ ਭਾਰੀ ਮੀਂਹ ਪੈਣ ਦੇ ਅਸਾਰ ਨੇ। ਉਸ ਤਰੀਕੇ ਨਾਲ ਆਪਣੇ ਇੰਤਜ਼ਾਮ ਜ਼ਰੂਰ ਕਰਿਓ। ਜੇਕਰ ਤੁਹਾਡਾ ਕਿਤੇ ਆਉਣ ਜਾਣ ਦਾ ਕੋਈ ਪ੍ਰੋਗਰਾਮ ਹੈ ਤਾਂ ਉਸ ਨੂੰ ਮੌਸਮ ਦੇ ਅਨੁਸਾਰ ਜ਼ਰੂਰ ਆਪਣਾ ਸੈੱਟ ਕਰਿਓ, ਕਿਉਂਕਿ ਅੱਜ ਕੱਲ੍ਹ ਲੋਕਾਂ 'ਚ ਮੌਸਮ ਦੀ ਅਪਡੇਟ ਨੂੰ ਲੈ ਕੇ ਰੁਚੀ ਬਹੁਤ ਵਧੀਆ, ਕਿਉਂਕਿ ਮੌਸਮ ਤੇ ਨਿਰਭਰ ਹੋ ਗਏ ਆ, ਆਪਣੇ ਕੰਮਕਾਜ ਮੌਸਮ ਤੇ ਨਿਰਭਰ ਹੋ ਗਏ ਨੇ, ਕਿਤੇ ਆਣਾ ਜਾਣਾ, ਤਾਂ ਉਸ ਕਰਕੇ ਇਹ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਉਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੰਮਕਾਜ ਅੱਗੇ ਵਧਾ ਲਓ ਜਾਂ ਪਿੱਛੇ ਕਰ ਲਓ ਜਾਂ ਤੁਸੀਂ ਆਪਣੇ ਤਰੀਕੇ ਨਾਲ ਦੇਖਣਾ, ਪਰ ਸਾਡੀ ਜ਼ਿੰਮੇਵਾਰੀ ਤੁਹਾਨੂੰ ਮੌਸਮ ਵਿਭਾਗ ਦੀ ਜੋ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਕੱਲ, ਪਰਸੋਂ ਤੇ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਵੇਗਾ। ਵਿਸਥਾਰ ਦੇ ਵਿੱਚ ਕੁਝ ਹੀ ਦੇਰ 'ਚ ਤੁਹਾਨੂੰ ਅਸੀਂ ਉਹ ਲਿਸਟ ਵੀ ਸਾਂਝੀ ਕਰਾਂਗੇ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਮੀਂਹ ਪੈਣ ਦੇ ਵੱਧ ਆਸਾਰ ਨੇ, ਕਿਹੜੇ-ਕਿਹੜੇ ਜ਼ਿਲ੍ਹੇ 'ਚ ਮੌਸਮ ਠੀਕ ਰਹੇਗਾ, ਤਾਂ ਉਹ ਲਿਸਟ ਵੀ ਜਿਹੜੀ ਹੈ ਤੁਹਾਡੇ ਨਾਲ ਅਸੀਂ Rozana Spokesman ਤੇ ਸਾਂਝੀ ਕਰਾਂਗੇ। ਉਦੋਂ ਤੱਕ ਜ਼ਰੂਰ Rozana Spokesman ਦੀ ਹਰ ਖਬਰ ਤੇ ਨਿਗਾਹ ਵੀ ਬਣਾਏ ਰੱਖਿਓ ਔਰ ਹਰ ਇੱਕ ਅਪਡੇਟ ਪੰਜਾਬ ਦੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਤਾਂ ਕਮੈਂਟ ਵੀ, ਪ੍ਰਤੀਕਿਰਿਆਵਾਂ ਵੀ ਲੋਕਾਂ ਦੀ ਆ ਰਹੀ ਆ, ਉਹ ਪ੍ਰਤੀਕਿਰਿਆ ਵੀ ਅਸੀਂ ਤੁਹਾਡੇ ਨਾਲ ਪੜ੍ਹਦੇ ਚੱਲਦੇ ਹਾਂ, ਕਿਹੜੇ-ਕਿਹੜੇ ਇਲਾਕੇ ਦਾ ਕੀ ਹਾਲ ਹੈ। ਗੁਰਚਰਨ ਸਿੰਘ ਗਿੱਲ ਕਮੈਂਟ ਕਰ ਰਹੇ ਨੇ, ਹੈਵੀ ਰੇਨ ਐਟ 26, ਸੈਕਟਰ 26 ਤੇ ਚ ਮੀਂਹ ਜ਼ਬਰਦਸਤ ਪੈ ਰਿਹਾ ਔਰ ਲੋਕਾਂ ਦੇ ਕਮੈਂਟ ਵੀ ਆ ਰਹੇ ਨੇ। ਤਾਂ ਕਈ ਇਲਾਕਿਆਂ ਦੇ ਵਿੱਚ ਭਾਰੀ ਗਰਮੀ ਆ, ਪਰ ਕਈ ਇਲਾਕਿਆਂ ਦੇ ਵਿੱਚ ਮੌਸਮ ਜਿਹੜਾ ਆ ਸੁਹਾਵਣਾ ਆ। ਤਾਂ ਕਈ ਇਲਾਕਿਆਂ 'ਚ ਲੋਕ ਤੜਫ ਵੀ ਰਹੇ ਨੇ ਗਰਮੀ ਕਰਕੇ, ਪਰ ਹੁਣ ਥੋੜੀ ਰਾਹਤ ਭਰੀ ਖਬਰ ਹੈ ਪੰਜਾਬੀਆਂ ਦੇ ਲਈ ਕਿ ਆਉਣ ਵਾਲੇ 2 ਦਿਨ ਮੌਸਮ ਬਹੁਤ ਚੰਗਾ ਰਹਿਣ ਵਾਲਾ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।